ਭਾਜਪਾ ਦਾ SC/ST ਵਿਰੋਧੀ ਚਿਹਰਾ ਇੱਕ ਵਾਰ ਫਿਰ ਹੋਇਆ ਬੇਨਕਾਬ। ਤੁਸੀਂ ਵੀ ਜਾਣੋ ਕਿਵੇਂ ਭਾਜਪਾ ਬਾਬਾ ਸਾਹਿਬ ਅੰਬੇਦਕਰ ਜੀ ਦੁਆਰਾ ਸਿਰਜੇ ਭਾਰਤੀ ਸੰਵਿਧਾਨ ਨੂੰ ਅਤੇ SC/ST reservation ਨੂੰ ਖਤਮ ਕਰਨ ਲਈ ਚੱਲ ਰਹੀ ਹੈ ਕੋਝੀਆਂ ਚਾਲਾਂ।
ਅੱਜ ਵੀ ਵੱਖ-ਵੱਖ ਤਰੀਕਿਆਂ ਦੇ ਨਾਲ ਵੱਖ-ਵੱਖ ਨਵੇਂ ਢੰਗ ਜਿਹੜੇ ਨੇ ਉਹ ਲੱਭ ਰਹੇ ਨੇ। ਸਭ ਤੋਂ clear cut example lateral entry ਦੀ ਆ, ਜਿਹਦੇ ਰਾਹੀਂ UPSC ਇੱਕ ਐਗਜ਼ਾਮ ਲੈਂਦੀ ਆ। ਉਹਦੇ ਵਿੱਚ ਪ੍ਰੀਲਿਮ ਐਗਜ਼ਾਮ ਹੁੰਦੇ ਨੇ, ਪ੍ਰੀਲਿਮਿਨਰੀ ਹੁੰਦੇ ਨੇ, ਮੇਨਸ ਹੁੰਦੇ ਨੇ, ਕਈ ਤਰ੍ਹਾਂ ਦੇ ਉਹਦੇ ਵਿੱਚ ਜਿਹੜੀ ਆ ਉਹ ਸਕਰੀਨਿੰਗ ਹੁੰਦੀ ਆ। ਪਰ ਭਾਰਤੀ ਜਨਤਾ ਪਾਰਟੀ ਨੇ ਜੁਆਇੰਟ ਸੈਕਟਰੀ ਲੈਵਲ ਦੀਆਂ, ਡਾਇਰੈਕਟਰ ਲੈਵਲ ਦੀਆਂ 63 ਪੋਸਟਾਂ ਜਿਹੜੀਆਂ ਸੀਗੀਆਂ, ਉਹ ਬਿਨਾਂ ਕਿਸੇ ਰਿਜ਼ਰਵੇਸ਼ਨ ਦਿੱਤਿਆਂ ਫਿਲ ਕਰ ਦਿੱਤੀਆਂ। ਕਿਉਂਕਿ ਜੇ Lateral Entry ਨਾ ਹੋਵੇ ਤੇ ਇਹਦੀ ਰਿਕਰੂਟਮੈਂਟ ਆ, ਇਹ ਥਰੂ UPSC ਹੋਣੀ ਹੈ ਔਰ UPSC ਦੇ ਥਰੂ ਰਿਕਰੂਟਮੈਂਟ ਹੋਏਗੀ ਤੇ ਉੱਥੇ ਰਿਜ਼ਰਵੇਸ਼ਨ ਦੇ ਬੈਨੀਫਿਟਸ ਦੇਣੇ ਪੈਣੇ ਨੇ। ਸੋ ਇਹ ਰਾਹ ਲੱਭ ਲਿਆ ਕਿ ਆਪਾਂ Lateral Entry ਕਰ ਲੈਂਦੇ ਆ, ਇਹਦੇ ਵਿੱਚ ਰਿਜ਼ਰਵੇਸ਼ਨ ਦੇਣ ਦੀ ਕੋਈ ਲੋੜ ਨਹੀਂ। 63 ਸੀਟਾਂ ਭਰ ਲਈਆਂ। ਬੜੇ ਦੁੱਖ ਦੀ ਗੱਲ ਆ ਕਿ 63 ਸੀਟਾਂ ਦੇ ਵਿੱਚ ਸਾਡੇ SC and ST ਜਿੰਨੇ ਵੀ ਲੋਕ ਨਿਯੁਕਤ ਹੋਣੇ ਸੀਗੇ, ਉਹ ਸਾਰੇ ਇਹਦੇ ਤੋਂ ਬਾਹਰ ਹੋ ਗਏ। ਹੁਣ ਫੇਰ ਡਰਾਈਵ ਚਲਾ ਦਿੱਤੀ, 45 ਸੀਟਾਂ ਹੋਰ ਜਿਹੜੀਆਂ ਸੀਗੀਆਂ ਲੈਟਰਲ ਸਾਈਡਵੇ ਜਿਹੜੀ ਐਂਟਰੀ ਆ ਉਹਦੇ ਰਾਹੀਂ ਭਰਨ ਦੀ ਜਿਹੜੀ ਆ ਕੋਸ਼ਿਸ਼ ਕਰ ਦਿੱਤੀ ਗਈ। ਪਰ ਕਿਉਂਕਿ ਲੋਕ ਜਿਹੜੇ ਨੇ ਉਹਨਾਂ ਨੇ ਵਿਰੋਧ ਕੀਤਾ, ਇੰਡੀਆ ਅਲਾਇੰਸ ਨੇ ਵਿਰੋਧ ਕੀਤਾ ਔਰ ਇਹਨਾਂ ਨੂੰ ਮਜਬੂਰਨ ਇਹ 45 ਜਿਹੜੀਆਂ ਸੀਟਾਂ ਐਡਵਰਟਾਈਜ਼ ਕੀਤੀਆਂ ਸੀਗੀਆਂ, ਉਹਨਾਂ ਨੂੰ ਵਾਪਸ ਲੈਣਾ ਪੈ ਗਿਆ। ਔਰ ਇਹ ਨਹੀਂ ਹੈ ਕਿ ਦਿਲੋਂ ਚਾਹੁੰਦੇ ਸੀਗੇ ਕਿ ਇਹ 45 ਸੀਟਾਂ ਜਿਹੜੀਆਂ ਨੇ ਇਹ ਵਾਪਸ ਲਈਆਂ ਜਾਣ, ਦਿਲੋਂ ਨਹੀਂ ਚਾਹੁੰਦੇ, ਕਿਉਂਕਿ ਇਹਨਾਂ ਦੇ ਸਾਹਮਣੇ ਇਸ ਵੇਲੇ ਮਜਬੂਰੀ ਬਣ ਗਈ ਕਿ ਮੇਜਰ ਸਟੇਟਸ ਜਿਹੜੀਆਂ ਨੇ ਉਹਨਾਂ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਆ ਔਰ ਉਹਨਾਂ ਦੇ ਵਿੱਚ SC/ST population ਬਹੁਤ ਜ਼ਿਆਦਾ ਆ ਔਰ ਜੇਕਰ ਇਹ ਵਿਰੋਧ ਵੱਧ ਗਿਆ ਤੇ ਫਿਰ ਜਿਹੜੀਆਂ ਚਾਰ ਸਟੇਟਾਂ ਦੇ ਵਿੱਚ ਚੋਣਾਂ ਹੋਣੀਆਂ ਸੀਗੀਆਂ, ਉਹਦੇ ਚੋਂ ਭਾਰਤੀ ਜਨਤਾ ਪਾਰਟੀ ਦਾ ਖਾਤਮਾ ਹੋਣਾ ਸੀਗਾ। ਇਹ ਇੱਕੋ ਇੱਕ ਰੀਜ਼ਨ ਆ ਜਿਹਦੇ ਕਰਕੇ ਇਹ 45 ਸੀਟਾਂ ਤੋਂ ਲੇਟਰਲ ਜਿਹੜੀ ਆ ਐਂਟਰੀ, ਇਹਨੂੰ ਫॉर the time being ਵਾਪਸ ਲਿਆ। ਅਸੀਂ ਇਹ ਨਹੀਂ ਕਹਿ ਸਕਦੇ ਕਿ ਇਹਨਾਂ ਦੀ ਨੀਅਤ ਆ ਵਾਪਸ ਲੈਣ ਦੀ, ਨੀਅਤ ਕੋਈ ਨਹੀਂ ਆ ਵਾਪਸ ਲੈਣ ਦੀ। ਇਸ ਵੇਲੇ ਮਜਬੂਰੀ ਬਣ ਗਈ ਆ ਇਹਨਾਂ ਦੀ ਕਿ ਅਸੀਂ ਉਹ ਸੀਟਾਂ ਜਿਹਦੇ ਉੱਤੇ ਜਿਹੜੀ ਐਡਵਰਟਾਈਜ਼ਮੈਂਟ ਦਿੱਤੀ ਆ, ਉਹਨੂੰ ਵਾਪਸ ਲਈਏ। ਸੋ ਅਸੀਂ ਇਸ BJP ਦੀ ਸੰਵਿਧਾਨ ਵਿਰੋਧੀ ਨੀਤੀ ਦਾ, ਰਿਜ਼ਰਵੇਸ਼ਨ ਵਿਰੋਧੀ ਨੀਤੀ ਦਾ ਪੁਰਜ਼ੋਰ ਖੰਡਨ ਕਰਦੇ ਹਾਂ, ਵਿਰੋਧ ਕਰਦੇ ਹਾਂ। ਸੋ ਇਸ ਕਰਕੇ ਅਸੀਂ ਇਹ ਸੰਵਿਧਾਨ ਨੂੰ ਖਤਮ ਨਹੀਂ ਹੋਣ ਦੇਵਾਂਗੇ। ਜਿੱਥੇ ਜਿੱਥੇ ਵੀ ਇਹ ਜਿਹੜੀ ਹੋ ਰਹੀ ਆ, ਇਹਨਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਹੋ ਰਿਹਾ ਆ, ਉਹਦਾ ਅਸੀਂ ਖੰਡਨ ਕਰਦੇ ਹਾਂ ਔਰ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਚੀਜ਼ ਦਾ ਜਿਹੜਾ ਆ, ਇਹ ਰਿਜ਼ਰਵੇਸ਼ਨ ਵਿਰੋਧੀ ਨੀਤੀ ਜਿਹੜੀ BJP ਨੇ ਅਪਣਾਈ ਆ, ਇਹਦਾ ਖੰਡਨ ਕੀਤਾ ਜਾਵੇ।